ਘਰ ਮਾਨ ਦਾ ਕੰਮ ਆਪਣੀ ਬੇਨਤੀ ਚ ਮੰਨ ਲੈ ਆਪਾਂ।
ਲੈ ਵੀ ਪਾਸ ਕਰਦੇ ਨੇ ਬਾਈ ਹੁਣੀ, ਪੁੱਛਾਂਗੇ ਬਾਈ ਨੂੰ ਕਿੰਨੇ ਦੀ ਹੋ ਗਈ। ਲਓ ਵੀ ਮਿੱਤਰੋ, ਕਾਹ ਚੈੱਕ ਕਰੋ ਮੱਝ, ਆਹ ਨਗੀਨਾ ਕਰੋ ਚੈੱਕ ਤੇ ਬਾਡੀ ਲਾਈਨ ਦੀ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਮੋਟਾ ਮੋਟਾ ਥਣ ਲੱਗਿਆ, ਬਿੱਥੀ ਵਾਲਾ ਥਣ ਲੱਗਿਆ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਮਗਰ ਨੂੰ ਅਡਰ ਬਹੁਤ ਵਧੀਆ ਬਣਾਇਆ ਹੋਇਆ ਹੈਗਾ ਤੇ ਪਿੱਠ ਪੁੜੇ ਦੀ ਬਹੁਤ ਚੌੜੀ ਆ, ਤੁਰਦੀ ਘੱਟ ਆ ਗਈ। ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਆ। ਮੋੜ ਲਿਆ ਵੀਰੇ, ਮੋੜ ਲਿਆ, ਬਸ ਬਹੁਤ ਆ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵੱਡੇ ਸਿੰਗਾਂ ਦੀ ਆ, ਖੁੱਲੇ ਸਿੰਗਾਂ ਦੀ ਆ ਤੇ ਬਾਡੀ ਲਾਈਨ ਤੁਸੀਂ ਦੇਖ ਸਕਦੇ ਹੋ ਤੇ ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲਵਾਂਗੇ, ਕੀ ਡਿਟੇਲ ਆ, ਕੀ ਰਿਕਾਰਡ ਆ, ਤੇ ਸਾਰਾ ਰਿਕਾਰਡ ਆਪਾਂ ਬਾਈ ਹੁਣਾਂ ਤੋਂ ਲੈਣੇ ਆ। ਤੁਸੀਂ ਮੱਝ ਕਰੋ ਚੈੱਕ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਮੀਤ ਸਿੰਘ ਜੀ।
ਪਿੰਡ ਜੀ?
ਫਰਵਾਲੀ।
ਫਰਵਾਲੀ, ਜ਼ਿਲ੍ਹਾ ਜੀ ਕਿਹੜਾ ਪੈਂਦਾ?
ਜ਼ਿਲ੍ਹਾ ਸਾਨੂੰ ਮਲੇਰਕੋਟਲਾ ਪੈ ਗਿਆ ਜੀ।
ਮਲੇਰਕੋਟਲਾ ਪੈ ਗਿਆ ਜੀ।
ਹਾਂਜੀ।
ਆਹ ਰੜ ਫਰਵਾਹੀ ਜੀ?
ਨਹੀਂ ਜੇ ਸੰਦੌੜ ਕੋਲੇ ਫਰਵਾਲੀ ਹੈ ਜੀ,
ਅੱਛਾ, ਸਨੌੜ ਕੋਲੇ ਫਰਵਾਹੀ ਜੀ, ਰਾਏਕੋਟ ਰੋਡ ਤੇ।
ਰਾਏਕੋਟ ਰੋਡ।
ਠੀਕ ਹੈ ਜੀ। ਤੇ ਆਪਾਂ ਕਿੰਨੀਆਂ ਮੱਝਾਂ ਲੈ ਕੇ ਆਏ ਜੀ ਅੱਜ?
ਅੱਜ ਦੋ ਲੈ ਤਿੰਨ, ਦੋ ਲੈ ਕੇ ਆਏ ਸੀ, ਇੱਕ ਵਿਕ ਗਈ, ਇੱਕ ਰਹਿ ਗਈ।
ਇੱਕ ਰਹਿ ਗਈ ਜੀ।
ਹਾਂਜੀ।
ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ ਜੀ, ਕੀ ਰਿਕਾਰਡ ਹੈ ਇਹਦਾ?
ਇਹਦਾ ਰਿਕਾਰਡ ਦੁੱਧ ਤੋਂ ਸੋਲਾਂ ਸਤਾਰਾਂ ਲੀਟਰ ਦੀ ਮਾਲਕਣ ਹੈਗੀ ਆ ਜੀ।
ਸੋਲਾਂ ਸਤਾਰਾਂ ਲੀਟਰ ਦੀ ਮਾਲਕਣ ਆ ਜੀ।
ਹਾਂਜੀ।
ਤੇ ਕਿਵੇਂ ਸੂਏ ਜੀ ਹੁਣ?
ਇਹ ਜੀ ਦੂਜਾ ਸੂਆ ਜੀ।
ਦੂਜੇ ਸੂਏ। ਮਗਰ ਬੱਚਾ ਕੀ ਆ?
ਉਹ ਕੱਟੀ ਆ ਜੀ।
ਇਹ ਕੱਟੀ ਹੈ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ ਜੀ।
ਹਾਂਜੀ।
ਹੁਣ ਜਾਣੀ ਕਿੰਨਾ ਦੁੱਧ ਮੰਨੀਆ ਵੀ ਤਿਆਰ, ਕਿੰਨਾ ਬੌਲੇ ਵਾਲਾ?
ਹੁਣ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆਰਾਮ ਨਾਲ।
ਬੌਲੇ ਵਾਲਾ ਤਿਆਰ ਹੈ। ਪੀਕ ਲੈਵਲ ਤੇ ਕਿੰਨਾ ਕਰ ਜੂ?
ਇਹ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਵੀਹ ਦੇ ਲਵੇ ਲਾ ਜੂਗੀ ਜੀ।
ਵੀਹ ਦੇ ਲਵੇ ਲਾ ਜੂ ਪੀਕ ਲੈਵਲ ਤੇ, ਯਾਨੀ ਪੰਦਰਾਂ ਕਿਲੋ ਬੌਲਾ ਗਾ ਹੁਣ।
ਹਾਂਜੀ ਹਾਂਜੀ।
ਦੂਜੇ ਸੂਏ ਆ ਜੀ?
ਹਾਂਜੀ, ਦੂਜੇ ਸੂਏ।
ਨਾ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਹਫਤਾ।
ਤੇ ਮੁੱਲ ਕੀ ਰੱਖਿਆ ਜੀ ਇਹਦਾ?
ਮੁੱਲ ਇਹਦਾ ਕਰਦਾ ਜੀ ਇੱਕ ਅੱਸੀ।
ਇੱਕ ਅੱਸੀ ਜੀ।
ਹਾਂਜੀ।
ਤੇ ਦੇਣ ਲੈਣ ਵਾਲੀ ਗੱਲ ਜੀ?
ਦੇ ਲੈਣ ਵਾਲੀ ਇੱਕ ਸੱਠ ਦੀ ਦੇ ਦਿਆਂਗੇ ਜੀ।
ਇੱਕ ਸੱਠ ਦੀ ਹੁੰਦੀ ਸਵਾ ਸਵਾ ਦੀ?
ਨਹੀਂ, ਸਵਾ ਦੀ ਤੇ ਤਾਂ ਵੱਧ ਲਾਉਂਦੇ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਆਪਣੇ ਘਰੇ ਵੀ ਵਪਾ- ਹੁੰਦੇ ਜੀ ਪਸ਼ੂ ਜੀ?
ਹਾਂਜੀ, ਹੁੰਦੀ ਆ ਜੀ।
ਵਪਾਰ ਦਾ ਕੰਮ ਆਪਣਾ ਜੀ?
ਹਾਂਜੀ, ਮਾੜਾ ਮੋਟਾ ਕਰ।
ਜੇ ਕਿਸੇ ਨੇ ਘਰੋਂ ਤਸੱਲੀ ਕਰਕੇ ਲੈ ਕੇ ਜਾਣੀ ਹੋਵੇ ਜੀ?
ਲਿਆ ਸਕਦਾ ਜੀ।
ਘਰੋਂ ਤਸੱਲੀ ਕਰਕੇ ਲੈ ਜਾਓ ਜੀ।
ਹਾਂਜੀ ਹਾਂਜੀ।
ਸਵੇਰੇ ਸ਼ਾਮ ਜਦੋਂ ਮਰਜ਼ੀ ਹੈ ਨਾ ਜੀ।
ਹਾਂਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਇਕਿਆਸੀ ਨੌ ਸੌ ਪੰਜਾਹ ਸੈਂਤੀ ਅੱਠ ਸੌ ਸੱਤਰ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਪੰਜਾਹ ਸੈਂਤੀ ਅੱਠ ਸੌ ਸੱਤਰ।
ਧੰਨਵਾਦ ਜੀ। ਲਓ ਵੀ ਮਿੱਤਰੋ, ਆਹ ਮੱਝ ਬਾਈ ਅ, ਤੁਹਾਨੂੰ ਡਿਟੇਲ ਲੈ ਕੇ ਦਿੱਤੀ ਸਾਰੀ। ਦੂਜੇ ਸੂਏ, ਹਫਤਾ ਕੁ ਗਿਆ ਸੂਈ ਨੂੰ ਤੇ ਪੰਦਰਾਂ ਲੀਟਰ ਬਾਈ ਕਹਿੰਦਾ ਬੌਲਾ ਤਿਆਰ ਆ, ਵੀਹ ਲੀਟਰ ਕਰ ਜੂਗੀ ਤੇ ਮਗਰ ਕੱਟੀ ਆ। ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਕੰਟੈਕਟ ਨੰਬਰ ਲੈ ਕੇ ਦਿੱਤਾ ਤੁਹਾਨੂੰ, ਕਰ ਲਿਓ ਸੰਪਰਕ। ਹਾਂਜੀ ਕਿਸਾਨ ਵੀਰੋ, ਤਿੰਨ ਮੱਝਾਂ ਦੇਖ ਰਹੇ ਹੋ ਖੰਨਾ ਮੰਡੀ ਤੇ ਤੁਸੀਂ। ਤਿੰਨ ਮੱਝਾਂ ਬਾਈ ਹੁਣੀ ਲੈ ਕੇ ਆਏ ਨੇ, ਤਿੰਨਾਂ ਮੱਝਾਂ ਦੀ ਡਿਟੇਲ ਲਵਾਂਗੇ ਆਪਾਂ ਤੇ ਬਾਈ ਹੁਣਾਂ ਨਾਲ ਕਰਾਂਗੇ ਗੱਲਬਾਤ। ਇੱਕ ਬੂਰੀ ਆ ਤੇ ਦੋ ਸੂਈਆਂ ਹੋਈਆਂ ਨੇ, ਇੱਕ ਗੱਭਣ ਆ ਤੇ ਸਾਰੀਆਂ ਮੱਝਾਂ ਦੀ ਡਿਟੇਲ ਲਵਾਂਗੇ ਆਪਾਂ। ਪਹਿਲਾਂ ਆਪਾਂ ਕੱਲੀ ਕੱਲੀ ਤੋਰ ਕੇ ਦਿਖਾ ਦਈਏ। ਪਹਿਲਾਂ ਕੱਲੀ ਕੱਲੀ ਤੋਰ ਦੇ ਵੀਰੇ। ਪਹਿਲਾਂ ਆਪਾਂ ਗੱਭਣ ਤੋਰ ਕੇ ਦਿਖਾਉਣੇ ਆ ਤੁਹਾਨੂੰ ਤੇ ਇਹ ਕਰੋ ਚੈੱਕ।
ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਮੱਝ ਦੇਖ ਸਕਦੇ ਹੋ, ਠੀਕ ਠਾਕ ਆ, ਕੱਦ ਦਰਮਿਆਨੇ ਦੀ ਆ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਇਹ ਗੱਭਣ ਆ ਗਈ ਤੇ ਬਾਡੀ ਲਾਈਨ ਦੀ ਤੁਸੀਂ ਦੇਖ ਸਕਦੇ ਹੋ ਮੱਝ। ਤੇ ਬਾਈ ਹੁਣ ਤਾਂ ਲਵਾਂਗੇ ਡਿਟੇਲ ਇਹਦੀ ਵੀ। ਤੇ ਤੁਸੀਂ ਬਾਡੀ ਲਾਈਨ ਦੀ ਦੇਖੋ ਤੇ ਨਾ, ਤੇ ਥਣ ਹਵਾਨਾ ਵਧੀਆ ਲੱਗਿਆ, ਥਣਾਂ ਦੀ ਸਪੇਸ ਬਹੁਤ ਆ ਗਈ। ਤੇ ਆਹ ਦੋ ਸੂਈਆਂ ਹੋਈਆਂ ਨੇ, ਇਹਨਾਂ ਨੂੰ ਵੀਰੇ ਖੋਲ ਦੇ। ਤੇ ਆਹ ਵੀ ਖੋਲ ਕੇ ਦਿਖਾਉਣੇ ਆ ਤੁਹਾਨੂੰ ਦੋ ਮੱਝਾਂ। ਤੇ ਇਹਦੀ ਫੇਸ ਕੁਆਲਿਟੀ ਦੇਖੋ, ਖੁੱਲੇ ਸਿੰਗਾਂ ਦੀ ਆ, ਇਹ ਵੱਡੇ ਸਿੰਗਾਂ ਦੀ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵੱਡੇ ਸਿੰਗਾਂ ਦੀ ਆ। ਬਾਡੀ ਲਾਈਨ ਦੀ ਮੱਝ ਚੈੱਕ ਕਰ ਸਕਦੇ ਹੋ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਹਵਾਨਾ ਤੁਸੀਂ ਦੇਖ ਸਕਦੇ ਹੋਗੇ। ਤੇ ਥਣ ਹਵਾਨੇ ਤੁਸੀਂ ਇਹ ਵੀ ਦੇਖ ਸਕਦੇ ਹੋ, ਸਪੇਸ ਇਹਦੇ ਵੀ ਥਣਾਂ 'ਚ ਬਹੁਤ ਆ, ਵਿੱਥੀ ਬਹੁਤ ਆ ਥਣਾਂ 'ਚ। ਤੇ ਬਾਡੀ ਲਾਈਨ ਦੀ ਮੱਝ ਤੁਸੀਂ ਇਹ ਵੀ ਚੈੱਕ ਕਰੋ। ਤਿੰਨਾਂ ਦੀ ਆਪਾਂ ਇਕੱਠੀ ਡਿਟੇਲ ਲੈ ਲਾਂਗੇ ਬਾਈ ਹੁਣਾਂ ਤੋਂ। ਤੇ ਤਿੰਨ ਮੱਝਾਂ ਨੇ। ਆਹ ਬੂਰੀ ਵੀ ਖੋਲ ਦੇ ਵੀਰੇ। ਹੁਣ ਤੁਹਾਨੂੰ ਬੂਰੀ ਦਿਖਾਉਣੇ ਆ, ਇਹ ਵੀ ਸੂਈ ਹੋਈ ਆ ਬੂਰੀ। ਇਹਦੀ ਫੇਸ ਕੁਆਲਿਟੀ ਦੇਖੋ ਤੇ ਕਰੋ ਚੈੱਕ ਕਰਾ, ਬਾਡੀ ਲਾਈਨ ਦੀ ਇਹ ਵੀ ਚੈੱਕ ਕਰੋ ਤੇ ਥਣ ਹਵਾਨੇ ਦੀ ਇਹ ਵੀ ਦੇਖੋ। ਥਣ ਹਵਾਨੇ ਤੁਸੀਂ ਇਹ ਵੀ ਦੇਖ ਸਕਦੇ ਹੋ ਤੇ ਸਪੇਸ ਹੈਗੀ ਆ ਪਿਛਲੇ ਥਣਾਂ 'ਚ, ਥੋੜੇ ਛੋਟੇ ਨੇ, ਮੂਹਰਲੇ ਵੱਡੇ ਨੇ। ਤੇ ਬਾਡੀ ਲਾਈਨ ਦੀ ਇਹ ਵੀ ਚੈੱਕ ਕਰੋ। ਤੇ ਤੁਸੀਂ ਤਿੰਨੇ ਮੱਝਾਂ ਚੈੱਕ ਕਰ ਲਿਓ। ਹੁਣ ਆਪਾਂ ਕੱਲੀ ਕੱਲੀ ਮੱਝ ਦੀ ਡਿਟੇਲ ਲਵਾਂਗੇ ਬਾਈ ਹੁਣਾਂ ਤੋਂ। ਤੇ ਬਾਡੀ ਲਾਈਨ ਦੀ ਬੂਰੀ ਚੈੱਕ ਕਰ ਸਕਦੇ ਹੋ। ਤਿੰਨੇ ਮੱਝਾਂ ਡਿਟੇਲ ਲੈਂਦੇ ਆਪਾਂ ਬਾਈ ਹੁਣਾਂ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰੇ, ਆਪਾਂ ਕਿੰਨੀਆਂ ਮੱਝਾਂ ਲੈ ਕੇ ਆਏ ਉਰੇ?
ਮੈਂ ਤੇ ਤਿੰਨ ਮੱਝਾਂ ਜੀ।
ਤਿੰਨ? ਤੇ ਸੇਲ ਹੋਈ ਨਹੀਂ ਹਜੇ ਕੋਈ ਇਹਨਾਂ ਚੋਂ?
ਨਹੀਂ ਜੀ, ਹਾਲੇ ਨਹੀਂ ਕੋਈ ਹੋਈ।
ਠੀਕ ਆ। ਜਿਹੜੀ ਵੀਰੇ ਆਪਾਂ ਪਹਿਲੀ ਆਹ ਗੱਭਣ ਤੋਰ ਕੇ ਦਿਖਾਈ ਸੀ, ਇਹ ਕਿੰਨਾ ਟਾਈਮ ਰਹਿੰਦਾ ਇਹਦਾ?
ਇਹ ਪੰਦਰਾਂ ਕੁ ਦਿਨ ਲੈ ਜਾਊਗੀ ਜੀ।
ਪੰਦਰਾਂ ਦਿਨ ਲੈ ਜਾਊਗੀ।
ਹਾਂਜੀ।
ਤੇ ਕਿੰਨਵਾਂ ਸੂਆ ਇਹਦਾ ਹੁਣ?
ਦੂਜਾ ਸੂਆ ਜੀ।
ਦੂਜਾ ਸੂਆ ਗਾ।
ਹਾਂਜੀ।
ਤੇ ਆਪਣਾ ਵਪਾਰ ਦਾ ਕੰਮ ਆ ਜਾਂ ਘਰ ਦਾ?
ਵਪਾਰ ਵਪਾਰ ਦਾ ਜੀ।
ਇਹ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ?
ਨਹੀਂ, ਕੱਲ੍ਹ ਦੀ ਲਿਆਂਦੀ ਜੀ, ਮੁੱਲ ਦੀ ਆਪਣੀ।
ਲਿਆਂਦੀ ਸੀਗੀ।
ਹਾਂਜੀ।
ਤੇ ਪਤਾ ਰਿਕਾਰਡ ਇਹਦਾ ਕਿੰਨਾ ਪਹਿਲੇ ਦਾ?
ਰਿਕਾਰਡ ਆ ਜੀ, ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦੇ ਜੀ।
ਪਹਿਲੇ ਸੂਏ ਪੰਦਰਾਂ ਕਿਲੋ ਲੀਟਰ ਕੱਢਿਆ।
ਪਹਿਲਾਂ, ਹਾਂਜੀ।
ਤੇ ਦੂਜੇ ਸੂਏ ਹੁਣ
ਦੂਜੇ ਸੂਏ ਕਹਿੰਦੇ ਵੀ ਵੱਧ ਹੀ ਕੱਢੂਗੀ ਜੀ।
ਵੱਧ ਹੀ ਕੱਢੂਗੀ।
ਹਾਂਜੀ।
ਠੀਕ ਆ। ਤੇ ਜਾਣੀ ਪੰਦਰਾਂ ਦਾ ਕੱਢੂਗੀ ਕੱਢੂਗੀ।
ਪੰਦਰਾਂ ਦੇ ਉੱਪਰ ਮਾਮੂਲੀ ਹੈ ਜੀ।
ਠੀਕ ਆ ਜੀ। ਤੇ ਕੀ ਮੁੱਲ ਰੱਖਿਆ ਇਹਦਾ?
ਇਹਦਾ ਲੱਖ ਮੰਗਦੇ ਜੀ।
ਲੱਖ ਰੁਪਈਆ।
ਹਾਂਜੀ।
ਦੇਣੀ ਕਿੰਨੇ ਦੀ ਆ?
ਨੱਬੇ ਦੀ ਦੇ ਦਾਂਗੇ ਜੀ।
ਨੱਬੇ ਦੀ?
ਹਾਂਜੀ।
ਹੋਊ ਨਹੀਂ ਪਝੱਤਰ ਪਝੱਤਰ ਦੀ?
ਨਹੀਂ ਜੀ, ਨਹੀਂ, ਵੱਧ ਲੱਗਦੇ ਜੀ।
ਹੈਂ? ਠੀਕ ਆ।
ਹਾਂਜੀ।
ਤੇ ਆ ਆ ਦੂਜੀ ਮੱਝ,
ਇਹਦਾ ਪਚਾਨਵੇਂ ਮੰਗਦੇ ਜੀ।
ਇਹ ਪਚਾਨਵੇਂ ਮੰਗਦੇ ਆ।
ਹਾਂਜੀ।
ਇਹ ਕਿਵੇਂ ਸੂਏ ਸੂਈ ਆ?
ਇਹ ਤੀਜੇ ਸੂਏ ਹੈਗੀ।
ਤੀਜੇ ਸੂਏ ਸੂਈ ਹੋਈ ਆ। ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਜੀ ਵੀਹ ਦਿਨ ਹੋ ਗਏ ਨੇ।
ਵੀਹ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਹੁਣ?
ਤੇ ਦਸ ਕਿਲੋ ਦੁੱਧ ਤਿਆਰ ਹੋਊਗਾ ਮੁ-
ਕਿੰਨਾ ਕੱਢ ਦੂਗੀ?
ਇਹ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਨਹੀਂ ਮੰਨ ਕੇ ਬਾਰਾਂ ਤੇਰਾਂ ਕਿਲੋ ਦੇ ਜਾਊਗੀ ਆਰਾਮ ਨਾਲ।
ਜੇ ਕੋਈ ਬੰਦਾ ਘਰੋਂ ਆਪਣੇ ਤਸੱਲੀ ਕਰਕੇ ਚੋ ਚਵਾ ਕੇ,
ਚਾਰ ਦੋਵੇਂ ਡੰਗ ਚੋ ਕੇ ਤਸੱਲੀ ਕਰਕੇ ਫਿਰ ਖੜੇ ਵੀਰ ਭਰਾ ਜੀ ਨੇ ਖੜਨੀ।
ਯਾਨੀ ਬਾਰਾਂ ਕਿਲੋ ਦੁੱਧ ਹੁਣ ਕੱਢ ਦੂਗੀ।
ਬਸ ਕੱਢ ਦੂ।
ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ ਇਹਦੇ।
ਹਾਂਜੀ।
ਵੀਹ ਦਿਨਾਂ ਦੀ ਸੂਈ ਹੋਈ ਆ।
ਵੀਹ ਦਿਨਾਂ ਦੀ ਸੂਈ।
ਤੀਜਾ ਸੂਆ ਇਹਦਾ?
ਤੀਜਾ ਸੂਆ।
ਠੀਕ ਆ। ਇਹਦਾ ਮੁੱਲ ਕੀ ਕਰਿਆ?
ਇਹਦਾ ਮੁੱਲ ਪਚਾਨਵੇਂ ਕਰਿਆ ਜੀ।
ਇਹਦਾ ਪਚਾਨਵੇਂ ਕਰਿਆ। ਇਹ ਕਿੰਨੇ ਦੇਣੀ ਆ?
ਪਚਾਸੀ ਦੀ ਦੇ ਦਾਂਗੇ।
ਹੋਊ ਨਹੀਂ ਪਝੱਤਰ ਦੀ ਇਹ?
ਨਹੀਂ ਜੀ, ਪਚਾਸੀ ਦੀ ਦੇ
ਚਲੋ ਦੂਜੀ ਤੀਜੀ ਉਹ ਬੂਰੀ।
ਤੀਜੀ ਬੂਰੀ ਆ ਜਾਓ ਜੀ। ਦੰਦਾਂ ਜਾਲੇ ਛਿੱਗੀ ਜੇ ਕੱਟੀ।
ਇਹ ਸਿੱਗੀ ਆ, ਛੇ ਦੰਦ ਆ ਜੇ ਇਹ।
ਹਾਂ, ਛੇ ਦੰਦ ਜਾਲੇ।
ਠੀਕ ਆ। ਕੀ ਆ ਮਗਰ ਬੱਚਾ ਕੀ ਇਹਦੇ?
ਕੱਟਾ ਜੀ, ਕੱਟਾ।
ਇਹ ਕੱਟਾ ਗਾ, ਬੂਰਾ ਕੱਟਾ। ਇਹ ਸੀਮਣੇ ਦੇ ਬੂਰੇ ਨਾਲ ਲਵਾਇਆ ਸੀਗਾ।
ਹਾਂਜੀ।
ਠੀਕ ਆ। ਇਹਦਾ ਕਿੰਨਾ ਦੁੱਧ ਹੈਗਾ?
ਇਹਦਾ ਦੁੱਧ ਤੇਰਾਂ ਕਿਲੋ ਹੋਊਗਾ ਜੀ ਟਾਈਮ।
ਤੇਰਾਂ ਕਿਲੋ ਦੁੱਧ ਆ ਇਹਦਾ।
ਹਾਂਜੀ।
ਠੀਕ ਆ। ਕੀ ਰੇਟ ਰੱਖਿਆ ਇਹਦਾ?
ਇਹਦਾ ਇੱਕ ਪੱਚੀ ਮੰਗਦੇ।
ਇੱਕ ਪੱਚੀ।
ਹਾਂਜੀ।
ਕਿੰਨੇ ਦੀ ਹੋਊਗੀ ਇਹ?
ਇੱਕ ਪੰਜ ਦੇਵਾਂਗੇ ਜੀ।
ਅੱਸੀ ਉੱਸੀ ਦੀ ਹੁੰਦੀ ਨਹੀਂ ਹੈ?
ਨਹੀਂ ਜੀ, ਇੱਕ ਪੰਜ ਦੀ ਹੋਊ।
ਤੇ ਏਰੀਆ ਕਿਹੜਾ ਆਪਣਾ?
ਏਰੀਆ ਆਪਣਾ ਅੰਮ੍ਰਿਤਸਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ, ਪਿੰਡ ਕਾਲੇ ਜੀ।
ਅੰਮ੍ਰਿਤਸਰ ਏਰੀਆ। ਨਾਮ ਕੀ ਆ? ਠੀਕ ਆ। ਪਿੰਡ ਕਾਲੀ ਕੀ।
ਹਾਂਜੀ।
ਨਾਮ ਕੀ ਆ ਆਪਣਾ?
ਜਗਰੂਪ ਸਿੰਘ।
ਨੰਬਰ ਬੋਲ ਦਿਓ ਵੀਰੇ ਆਪਣਾ।
ਬਿਆਸੀ ਛੇ ਚੁਤਾਲੀ ਤਰੇਹਠ ਤਿੰਨ ਸੋਲਾਂ।
ਠੀਕ ਆ ਜੀ। ਇੱਕ ਵਾਰੀ ਰਿਪੀਟ ਕਰ ਦਿਓ।
ਬਿਆਸੀ ਛੇ ਚੁਤਾਲੀ ਤਰੇਹਠ ਤਿੰਨ ਸੋਲਾਂ।
ਠੀਕ ਆ, ਠੀਕ ਆ। ਜੇ ਬੰਦੇ ਨੇ ਘਰੋਂ ਤਸੱਲੀ ਕਰਕੇ ਲਿਜਾਣੀਆਂ ਹੋਣ,
ਹਾਂ, ਮੇਰਾ ਵੀਰ ਭਰਾ ਦੋ ਡੰਗ ਤਿੰਨ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਫਿਰ ਲੈ ਜੀ।
ਘਰੇ ਹੋਰ ਵੀ ਡੰਗਰ ਪਸ਼ੂ ਹੁੰਦੇ ਆ?
ਭਾਜੀ ਬਹੁਤ ਜੀ, ਰੋਜ਼ ਮਾਲ ਵਿਕਦਾ ਬਹੁਤ।
ਕੱਲੇ ਪਸ਼ੂਆਂ ਦਾ ਕੰਮ ਆਪਣੇ ਮੱਝਾਂ ਦਾ ਹੀ ਕੰਮ ਆਗਾ ਕਿ ਜਾਂ ਫਿਰ ਬੈੜੀਆਂ ਵੀ ਨੇ?
ਪ- ਪਸ਼ੂਆਂ ਦਾ ਹੀ, ਪਸ਼ੂਆਂ ਦਾ ਹੀ, ਹਾਂਜੀ। ਨਹੀਂ ਨਹੀਂ, ਬ- ਮੱਝਾਂ ਦਾ ਜੀ, ਮੱਝਾਂ ਦਾ ਜੀ।
ਕੱਲਾ ਮੱਝਾਂ ਦਾ ਕੰਮ ਆ। ਠੀਕ ਆ ਬਾਈ, ਧੰਨਵਾਦ। ਲਓ ਮਿੱਤਰੋ, ਆ ਤਿੰਨੇ ਮੱਝਾਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਤੀ। ਜੇ ਇਹਨਾਂ ਤਿੰਨਾਂ ਮੱਝਾਂ ਦੇ ਤਾਂ ਉਰੇ ਕੋਈ ਹੋ ਗਈ ਸੇਲ ਤਾਂ ਕੀ ਕਹਿਣਾਗਾ। ਜੇ ਤਿੰਨਾਂ ਮੱਝਾਂ ਕੋਈ ਵੀ ਮੱਝ ਪਸੰਦ ਆਉਂਦੀ ਆ, ਬਾਈ ਕਹਿੰਦਾ ਤਸੱਲੀ ਕਰਕੇ ਚਾਹੇ ਘਰੋਂ ਲੈ ਜਿਓ। ਦੋ ਮੱਝਾਂ ਸੂਈਆਂ ਹੋਈਆਂ ਨੇ, ਇੱਕ ਮੱਝੀ ਇੱਕ ਮੱਝ ਸੂਣ ਵਾਲੀ ਆ ਗਈ। ਤੇ ਤਿੰਨਾਂ 'ਚੋਂ ਜੇ ਕੋਈ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ, ਕਰ ਲਿਓ ਸੰਪਰਕ। ਲਓ ਜੀ, ਇੱਕ ਆਹ ਮੱਝ ਕਰੋ ਚੈੱਕ ਖੰਨੇ ਮੰਡੀ ਤੁਸੀਂ। ਤੇ ਪਿੱਠ ਪੁੱਠੇ ਦੀ ਬਹੁਤ ਚੌੜੀ ਆ ਗਈ ਤੇ ਬੱਲੀ ਆ ਗਈ, ਗ੍ਰੇਡਡ ਮੱਝ ਕਹਿ ਦਿੰਦੇ ਆ। ਤੇ ਬਾਡੀ ਲਾਈਨ ਦੀ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਕੁੰਡੇ ਸਿੰਗਾਂ ਦੀ ਆ। ਤੇ ਥਣ ਹਵਾਨਾ ਦੇਖ ਲਓ, ਛੋਟਾ ਥਣ ਲੱਗਿਆ ਹੈਗਾ, ਬਿੱਥੀ ਵਾਲਾ ਥਣ ਆ, ਵੈਸੇ ਇਕੱਠੇ ਥਣ ਲੱਗੇ ਹੋਏ ਨੇ। ਤੇ ਬਾਡੀ weight ਦੀ ਦੇਖੋ, ਬਹੁਤ ਲੰਬੀ ਲੰਜੀ ਆ, ਉੱਚੇ ਲੰਬੇ ਕੱਦ ਦੀ ਆ। ਫੇਸ ਕੁਆਲਿਟੀ ਦੀ ਦੇਖ ਸਕਦੇ ਹੋ, ਬੱਲੀ ਆ, ਕੁੰਡੇ ਸਿੰਗਾਂ ਦੀ ਆ। ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲਵਾਂਗੇ ਕੀ ਡਿਟੇਲ ਆ।
ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਜੀ, ਕਿਵੇਂ ਸੂਏ ਆ ਇਹ?
ਇਹ ਜੀ ਪਲੂਣ ਆ ਜੀ।
ਪਲੂਣ ਆ ਜੀ ਇਹਦੇ?
ਹਾਂਜੀ।
ਠੀਕ ਆ ਜੀ। ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਇਹ ਵੀਰੇ ਦਸਾਂ ਦਿਨਾਂ ਦੀ ਕੱਚੀ ਆ ਜੀ।
ਦਸ ਦਿਨਾਂ ਦੀ ਕੱਚੀ ਆ ਜੀ। ਕਿੰਨਾ ਦੁੱਧ ਪਾਜੂ ਜੀ?
ਦੁੱਧ ਪਾਊ ਜੀ ਚੌਦਾਂ ਪੰਦਰਾਂ ਲੀਟਰ ਜੀ।
ਚੌਦਾਂ ਪੰਦਰਾਂ ਲੀਟਰ ਪਾਜੂ। ਰਿਕਾਰਡ ਵਾਲੀ ਆ ਜੀ ਇਹ?
ਰਿਕਾਰਡ ਵਾਲੀ ਹੈ, ਨੀਲੀ ਰਾਵੀ ਦੀ ਹੈ ਜੀ।
ਨੀਲੀ ਰਾਵੀ ਚ ਆਉਂਦੀ ਆ। ਤੇ ਜਿਹੜਾ ਆਪਾਂ ਸੀਮਨ ਕਰਾਇਆ ਨੀਲੀ ਰਾਵੀ ਦਾ ਪਿਓਰ ਕਰਾਇਆ ਜੀ ਕਿ ਉਦਾਂ ਹੀ ਪਿਓਰ ਆ ਜੀ?
ਪਿਓਰ ਪਿਓਰ ਜੀ। ਹਾਂਜੀ।
ਠੀਕ ਹੈ। ਕੀ ਮੁੱਲ ਵਾਲੀ ਰੱਖਿਆ ਜੀ ਇਹਦਾ?
ਇਹਦਾ ਮੁੱਲ ਡੇਢ ਲੱਖ ਰੁਪਇਆ ਜੀ।
ਲੈਣ ਦੇਣ ਜੀ ਚਾਲੀ ਦੀ ਹਾਂ ਨਾ ਆ ਗਈ।
ਭਾਈ ਚਾਲੀ ਦੀ ਹਾਂ ਨਾ ਜੀ। ਹਾਂਜੀ ਹਾਂਜੀ।
ਆਪਣਾ ਐਡਰੈਸ ਕੀ ਆ ਜੀ?
ਐਡਰੈਸ ਜੀ ਮੇਰਾ ਕੋਟ ਸਦਰ ਖਾਂ ਪਿੰਡ ਆ ਜੀ, ਮੋਗਾ ਜ਼ਿਲ੍ਹਾ।
ਠੀਕ ਆ ਜੀ, ਠੀਕ ਆ ਜੀ।
ਗੁਰਮੀਤ ਸਿੰਘ ਮੇਰਾ ਨਾਂ ਹੈ। ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਪੱਚੀ ਸੱਤ ਪਚਾਸੀ ਹੈ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਪੰਤਾਲੀ ਪੱਚੀ ਸੱਤ ਪਚਾਸੀ।
ਠੀਕ ਆ ਜੀ। ਹੋਰ ਮਾਨਤਾਨ ਹੋ ਜੂ ਥੋੜਾ ਮੋਟਾ ਫੋਨ ਤੇ?
ਹੋ ਜਾਏਗਾ ਜੀ, ਮੌਕੇ ਤੇ ਹੋ ਜਾਏਗਾ। ਕੋਈ ਤੁਹਾਡਾ ਨਾਂ ਲੈ ਕੇ ਆਵੇ, ਦੋ ਹਜ਼ਾਰ ਰੁਪਇਆ ਛੋੜ ਆ ਜੀ।
ਠੀਕ ਆ ਜੀ, ਧੰਨਵਾਦ ਜੀ। ਲਓ ਜੀ ਮਿੱਤਰੋ, ਆਹ ਵੀਡੀਓ ਆ ਆਹ ਮੱਝ ਕਰੋ ਚੈੱਕ। ਜੇ ਆਪਣੇ ਚੈਨਲ ਦਾ ਨਾਂ ਲੈ ਕੇ ਆਊਗਾ ਤਾਂ ਦੋ ਹਜ਼ਾਰ ਰੁਪਇਆ ਹੋਰ ਛੋੜ ਹੋ ਜੀ, ਇੱਕ ਚਾਲੀ ਦੀ ਆਉ ਤਾਂ। ਤੇ ਉੱਚੇ ਲੰਬੇ ਕੱਦ ਕਾਠ ਦੀ ਆ, ਝੋਟੀ ਸੋਹਣੀ ਆ। ਤੇ ਬਾਕੀ ਨੰਬਰ ਲੈ ਕੇ ਦੇਤਾ ਤੁਹਾਨੂੰ, ਕਰ ਲਿਓ ਕੰਟੈਕਟ।
ਲਓ ਕਿਸਾਨ ਵੀਰੋ, ਇੱਕ ਤੁਹਾਨੂੰ ਆਹ ਮੱਝ ਦਿਖਾ ਰਹੇ ਆਂਗੇ ਤੇ ਪਿੱਠ ਪੁੜੇ ਤੁਸੀਂ ਦੇਖ ਸਕਦੇ ਹੋ, ਥਣ ਹਵਾਨੇ ਦੇਖ ਸਕਦੇ ਹੋ, ਬਿੱਥੀ ਦਾ ਥਣ ਲੱਗਿਆ ਹੋਇਆ ਤੇ ਬਾਡੀ ਲਾਈਨ ਦੀ ਚੈੱਕ ਕਰੋ ਤੇ ਫੇਸ ਕੁਆਲਿਟੀ ਦੇਖੋ, ਖੁੱਲੇ ਸਿੰਗਾਂ ਦੀ ਆ, ਵੱਡੇ ਸਿੰਗਾਂ ਦੀ ਆ ਤੇ ਬਾਡੀ ਲਾਈਨ ਚੈੱਕ ਕਰ ਸਕਦੇ ਹੋ। ਥਣ ਹਵਾਨਾ ਸਾਫ ਸੁਥਰਾ ਲੱਗਿਆ ਹੋਇਆ, ਸਪੇਸ ਬਹੁਤ ਆ ਥਣਾਂ ਦੇ ਵਿੱਚ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ, ਤੁਹਾਨੂੰ ਅੱਗੇ ਵੀ ਦਿਖਾ ਦਈਏ ਕਰਾਂ। ਦੇਖੋ, ਛੋਟੇ ਛੋਟੇ ਥਣ ਲੱਗੇ ਨੇ। ਆਜੋ, ਬਾਕੀ ਡਿਟੇਲ ਲੈਂਦੇ ਆ ਬਾਈ ਤੋਂ ਆਪਾਂ। ਹਾਂ, ਸੌਦਾ ਵੀ ਚੱਲਦਾ ਗਾ। ਜੇ ਸੌਦਾ ਹੋ ਗਿਆ ਲਾਈਵ ਤੋਂ ਲਾਈਵ ਸੌਦਾ ਦਿਖਾ ਦਾਂਗੇ, ਨਹੀਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਲਾਈਵ ਸੌਦਾ ਵੀ ਵਿੱਚ ਹੀ ਚੱਲੀ ਜਾ ਰਿਹਾ।
ਦੱਸ ਦੇ ਇੰਨੇ ਦੀ ਆ, ਮੈਂ ਬੋਲੇ ਸਵਾ ਦੀ। ਕਿੰਨੇ ਦੀ ਆ ਤੈਨੂੰ ਦੱਸ ਦੇ।
ਦੇਖੋ ਕਰਾਂ ਫੇਸ ਕੁਆਲਿਟੀ ਤੁਸੀਂ ਇੱਕ ਵਾਰੀ ਹੋਰ ਦੇਖ ਲਓ, ਵੱਡੇ ਸਿੰਗਾਂ ਦੀਆਂ,
ਕੱਟੀ ਰਾਣੀ ਆ, ਕੱਟੀ ਸੁੰਦਰੀ ਆ।
ਕੱਦ ਦਰਮਿਆਨੇ ਹੀ ਆ
ਥੱਲੇ ਦੇਖੀ ਖੂਨ ਦੋਰਾ।
ਤੇ ਪਿੱਠ ਪੁੜੇ ਦੀ ਬਹੁਤ ਚੌੜੀ ਆ ਗਈ।
ਹੈਲੋ,
ਥਣ ਹਵਾਨਾ ਸੋਹਣਾ ਲੱਗਿਆ, ਛੋਟਾ ਥਣ ਲੱਗਿਆ ਹੋਇਆ।
ਵੀ ਇੰਨੇ ਦੀ ਆ। ਯਾਰ ਇੱਕ ਸੁਣ ਲਾ ਗੱਲ,
ਕਾਹ ਕਹਿੰਦਾ ਚੱਪਿਆ ਹੋ।
ਬਣ ਬਣ ਕਮਲੀ ਜਿਆਦੇ ਦੂਰ ਆ।
ਉਹ ਕਿੰਨੇ ਦੀ ਕੋਈ ਗੱਲ ਵੀ ਕਰਦਾ ਕਿ ਨਹੀਂ ਤੂੰ? ਗੱਲ ਕਰ।
ਤੇ ਗੱਲ ਚੱਲਦੀ ਆ, ਸੌਦਾ ਚੱਲਦਾ ਹਜੇ।
ਬੋਲ ਓਏ।
ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਤੁਰਦੀ ਕਰਾ ਚੈੱਕ ਕਰੋ ਤੁਸੀਂ, ਦੇਖੋ ਕਰਾ।
ਦੇਖੀ ਬਾਈ ਓਏ।
ਆ ਜਾਓ ਆ ਜਾਓ ਅਗਲਾ ਆ ਜਾਓ। ਹੁਣ ਤਾਂ ਇੱਕ ਪੈਂਤੀ ਇੱਕ ਵੀਹ ਦੀ।
ਬਾਈ ਨੇ ਮੁੱਲ ਇੱਕ ਪੈਂਤੀ ਕਰਿਆ, ਬਾਕੀ ਦੇਖਦੇ ਆ ਕੀ ਕਹਿੰਦਾ ਗਾ।
ਤੂੰ ਰਹਿਣਾ ਹੁਣ ਉਹ ਤੁਹਾਡੀ ਕਸਮੀ ਗੱਲ ਕੀ ਸੂਪੋਂਗੀ ਤਾਂ ਭੈਣ ਚੋਦ ਜੰਗੂਤ ਲਵਾਉਂਦੀ ਆ। ਸੂ ਵਧੀਆ ਨਿੱਕੀ ਸਾਨੂੰ ਤਾਂ ਬਹੁਤ ਵਧੀਆ ਇਹ। ਇਹ ਡੇਢ ਦੀ ਵੇਚਣੀ ਇੰਨੀ ਆ ਯਾਰ ਕਿੰਨੇ
ਬੜੂਗਾ ਨਹੀਂ ਯਾਰ, ਕਿਤੇ ਤੂੰ ਪਰਾਂ ਚਲਾ ਜਾਣਾ।
ਇੱਕ ਵੀਹ ਦੀ ਆ। ਨਹੀਂ ਹੁਣੀ ਟਾਈਮ ਤੇਰਾ ਨਹੀਂ ਹੁਣੀ। ਆਹੋ ਹੈ ਨਹੀਂ, ਛੋਟੀ ਜਿਹੀ ਆ, ਵਧੀਆ ਬੁੱਲ ਵੀ ਨਿੱਕਾ ਹੀ ਆ ਕਿਹੜਾ
ਨਿੱਕੇ ਦਰਮਿਆਨੇ ਦੇ ਕੱਦ ਦੀ ਆ ਪਰ। ਤੇ ਮੁੱਲ ਬਾਈ ਇੱਕ ਵੀਹ ਦੀ ਪੈਂਤੀ ਮੰਗਦਾ ਸੀ, ਇੱਕ ਵੀਹ ਦੀ ਕਹਿੰਦਾ ਦੇਣੀ ਆ। ਬਾਕੀ ਦੇਖਦੇ ਆ ਕੀ ਕਹਿੰਦੇ ਨੇ ਉਹ।
ਕਸਮੀ ਗੱਲ ਤੂੰ ਨਾ ਮੰਨ ਜਾ, ਮੰਨ ਲਈ ਤਾਂ
ਬਾਈ ਹੁਣੀ ਸੌਦਾ ਕਰ ਰਹੇ ਨੇ।
ਹਾਂ, ਜਿਹੜੀ ਗੱਲ ਬਣਦੀ ਉਹ ਬਣਾਓ ਨਾ। ਨਹੀਂ ਹੁਣੀ ਘਰ ਮਾਨ ਦਾ ਕੰਮ ਆਪਣੀ ਵੇਨ ਚ ਮੰਨ ਲੈ, ਆਪਾਂ ਆਖ ਵੀ ਲੜਦੇ ਚੰਗੇ ਲੱਗਦੇ ਆ। ਆਪਣੀ ਵੀ ਘਾਟਾ ਪੈਂਦਾ ਭੈਣ ਚੋ, ਵੀ ਘਾਟਾ ਵੀ ਬਹੁਤ ਪੈਂਦਾ ਪੈਂਦਾ ਸੱਚ ਪਤੇ ਕਿੱਦਾਂ ਨਹੀਂ।
ਲੈ ਵੀ ਸੌਦਾ ਹੋ ਗਿਆ, ਰਲ ਗਿਆ ਸੌਦਾ। ਬਾਕੀ ਨੂੰ ਦਿਖਾਉਣੇ ਆ।
ਉਹ ਕੱਟੀ ਦੇਖ ਮੇਰੇ ਵੱਲ, ਪਹਿਲਾਂ ਦੇਖ ਕਿੱਦਾਂ ਦੀ ਉਹ ਵੇਖਦੀ ਵੀ ਮੁੱਲ ਲਾਉਂਦੇ ਆ। ਮੈਂ ਮੈਂ ਤੈਨੂੰ ਜਿਹਨੂੰ ਇੰਨਾ ਦੇਖ ਰਾਹ ਦੇ ਦਵਾਂ ਕੱਟੀ ਹੋਣੀ ਵੀ ਨਹੀਂ। ਕਿਤਨੇ ਮੰਗਦਾ? ਉਹ ਆਹੋ, ਇਹ ਭਰਾਵੋ ਪਤਾ ਨਹੀਂ ਕਿਆ ਆ, ਇਹ ਆਪਣੀ ਅੱਖਾਂ ਨਾਲ ਲੈਣੀ ਆ।
ਆ ਜੋ ਆ।
ਬਸ ਬਸ ਡਰਦੀ ਹੈ।
ਲੈ ਵੀ ਪਾਸ ਕਰਦੇ ਨੇ ਬਾਈ ਹੁਣੀ, ਪੁੱਛਾਂਗੇ ਬਾਈ ਨੂੰ ਕਿੰਨੇ ਦੀ ਹੋ ਗਈ।
ਇਹ ਹੁਣ ਤੂੰ ਦੇ ਲੈ ਖਾਰ ਕੀ ਕਰ ਦੂਜੇ
ਹਾਂ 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 ਹਾਂ,
ਹੁਣ ਕਹਿੰਦਾ ਮੈਂ ਖਾਰ ਕੀ ਕਹਿ ਤੂੰ ਦੂਜੇ ਨੇ ਦੂਜੇ ਤੇ ਕਿਹੜਾ ਖਾਰ ਕੀ ਲੈਣੀ ਆ ਹੈ।
ਟੱਪਦੀ ਆ ਬਈ। ਜਿੰਨੀ ਕਹਿੰਦੇ ਹੁੰਦੇ ਨੇ ਛੋਟੇ ਕੱਦ ਦੀ ਉਨੀ ਜ਼ਿਆਦਾ ਤਿੱਖੀ ਹੁੰਦੀ ਆ। ਆ ਦੇਖ ਲਓ, ਮੱਝ ਦਾ ਵੀ ਉਹੀ ਹਾਲ ਆ।
ਹਾਂ, ਟਿਪ ਟਿਪ ਤਸੱਲੀ ਕਰ ਹੈ।
ਲੈ ਵੀ ਤਸੱਲੀ ਕਹਿੰਦਾ ਸਵਾਰ ਕੇ ਕਰ ਰਹੇ ਨੇ ਬਾਈ ਹੁਣੀ।
ਉਹ ਜੇ ਤਾਂ ਚੱਲਦੀ ਆਪਸ ਵਿੱਚ ਹੀ ਭਾਜੀ ਕੋਈ ਗੱਲ ਨਹੀਂ। ਗੱਲ ਮੈਨੂੰ ਵਾਕਿਆ ਨੌ ਹਜ਼ਾਰ ਰੁਪਇਆ ਘਟਦੀ ਆ, ਕਸਮੀ ਗੱਲ ਆ, ਫੋਨ ਤੇ ਲਈ ਆ ਮੈਂ, ਠੀਕ ਨਹੀਂ? ਹਾਂ, ਵੀਡੀਓ ਤੈਨੂੰ ਵੀਡੀਓ ਦਿਖਾ ਦਿੰਦਾ ਮੈਂ। ਕੱਟੀ ਸਵਾ ਲੱਖ ਚ ਮੇਰੇ ਕੋਲ ਦਿੱਤੀ ਆ ਹੁਣ।
ਭੈਣ ਤੇ ਪੱਕਾ ਵੀਡੀਓ ਦੇ ਵਿੱਚ
ਉਹ ਤੈਨੂੰ ਕੱਟ ਕੇ ਦਿਖਾ ਦਿੰਦਾ ਮੈਂ।
ਆਹਾਂ ਆਹਾਂ,
ਉਹ ਉਹਦੇ ਕੋਲ ਲੱਗ ਗਿਆ ਕਹਿਣ। ਨਹੀਂ ਚਲੋ ਉਹਦਾ ਨਾ ਲਾ ਇਹਦੇ ਇਹਦੇ ਵਾਲੀ ਤੇ।
ਬਾਈ ਹੁਣੀ ਪਾਸ ਕਰਦੇ ਨੇ।
ਇੱਕ ਲੱਖ ਅੱਠ ਹਜ਼ਾਰ ਦੇ ਝੋਟੀ ਲੈ ਗਿਆ ਜੀਪਾ ਭੈਣ ਚੋ ਕੰਗਣੀ ਵਰਗੀ। ਛੱਡ ਭਾਜੀ, ਸਾਡਾ ਲੇਖਾ ਲੈਣਾ ਹੈ।
ਕੋਈ ਨਾ ਕੋਈ ਕੋਈ
ਉਹ ਹੈਗਾ ਕੋਈ ਮਨ।
ਰੋਕ ਲੈ, ਰੋਕ ਲੈ, ਰੋਕ ਲੈ ਬਜ਼ੁਰਗ।
ਨੌ ਨੌ ਹਜ਼ਾਰ ਰੁਪਇਆ ਘਟਦੀ ਆ, ਇੰਨੇ ਜਣੇ ਖੜੇ ਦੇਖ ਕੇ ਖੜੇ ਆ।
ਪਹਿਲਾਂ ਤਾਂ ਮਾਰ ਲੈ,
ਫੋਨ ਤੇ ਲਈ ਆ, ਵੀਡੀਓ ਦੇਖ ਲੈ ਕਿੱਦਾਂ ਦੀ ਕੱਟੀ।
ਮਾਰ ਲੈ ਤਾਂ
ਉਹ ਫਿਰ ਤਾਂ ਰਾਂਦਾ ਤੈਨੂੰ ਮਾਰਦਾ।
ਹੋਰ ਮਾਰ ਲੈ, ਇੱਥੋਂ ਮਾਰ ਕੇ
ਹੁਣ ਬਦਲੇਗਾ ਇਹ ਹੁਣ ਮਾਰ ਮਾਰ ਕੇ ਜੋ ਕਿ ਆਉ ਹੀ ਰਹਿਣਾ।
ਹਾਂ, ਚੱਲ।
ਹੈਲੋ ਜੀ।
ਤਾਂ ਬੜੀ ਮਾਲਕ ਮਾਰ।
ਹਾਂ, ਫਾਇਦੀ ਕੋਲ ਦਾ ਕੋਲ।
ਹੋਣੀ ਕੀਤੀ ਅੰਕਲ ਜੀ, ਇੱਕ ਜੀ ਆ, ਹੁਣ ਕੀਤੀ ਹੈ ਕੱਟੀ ਜੀ।
ਉਹ ਵੀ ਨਾਮ ਮੁਕਰਦਾ
ਹਾਂਜੀ, ਭੱਜ ਲਿਓ ਇਹ ਤਾਂ।
ਇਹਦਾ ਦਿਮਾਗ ਫੇਲ ਹੋ
ਤੇ ਮੈਂ ਸੁੱਖੀ ਨੂੰ ਦੇਣੀ ਸੀ ਇੱਕ ਪੰਜ ਦੀ, ਨਾ ਦਿੰਦਾ ਮੈਨੂੰ ਜਿੰਦਰ ਨਾ ਕਹਿੰਦੇ ਇਕੱਠੇ ਚੱਲ ਜਾਣੀ ਸੀ ਸਾਹ ਕਰਦੀ।
ਲਓ ਜੀ, ਇਹ ਹੋ ਗਈ। ਇਹ ਮੱਝ ਹੋ ਗਈ ਵੀਰੇ?
ਹੋ ਗਏ ਹਾਂਜੀ ਭਾਜੀ।
ਕਿੰਨੇ ਸੂਏ ਸੀ ਇਹ?
ਇਹ ਦੂਜੇ ਸੂਆ ਜੀ।
ਤੇ ਕਿੰਨੇ ਦਿਨ ਬਾਕੀ ਸੀਗੇ?
ਦਿਨ ਸਤਾਰਾਂ ਨੂੰ ਪੂਰੇ ਭਾਜੀ ਇਹਦੇ।
ਕਿੰਨੇ ਦੀ ਹੋ ਗਈ?
ਇਹ ਬਸ ਭਾਈ ਦੇਖੋ ਕਿੰਨੇ ਦਿਨ ਦੇ ਆ।
ਨਹੀਂ, ਫਿਰ ਵੀ ਪਤਾ ਹੀ ਹੋਊ।
ਇਹ ਨਹੀਂ ਲਈ ਭਾਜੀ ਇੱਕ ਨੌ ਦੀ ਜੀ।
ਇੱਕ ਨੌ ਦੀ।
ਹਾਂਜੀ।
ਠੀਕ ਆ ਜੀ। ਨੰਬਰ ਬੋਲ ਦਿਓ ਜੀ ਮਾੜਾ ਜਿਹਾ ਆਪਣਾ।
ਬੋਲੋ ਭਾਜੀ, ਜਿੰਨੀ ਲਈ ਹੈ ਨੰਬਰ ਬੋਲਿਓ ਜੀ। ਸਾਹਿਬ ਹੁਣਾਂ ਨੂੰ ਕਰੋ ਫੋਨ।
ਤੇਤੀ
ਨੰਬਰ ਬੋਲ ਦਿਓ ਭਾਜੀ।
ਅਠਾਨਵੇਂ ਇੱਕ ਸੌ ਚੌਂਤੀ ਅੜਤਾਲੀ ਪੰਜ ਸੌ ਬਾਰਾਂ।
ਠੀਕ ਹੈ। ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਚੀਕਾ।
ਚੀਕਾ। ਠੀਕ ਹੈ ਜੀ। ਆਪਣਾ ਘਰੇ ਰੱਖੀ ਆ ਜੀ
ਨਾ ਜੀ, ਸੇਲ ਕਰ।
ਜਾਂ ਵਪਾਰ ਦੀ ਕੰਮ ਆਪਣਾ ਵੀ?
ਹਾਂਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਆਹ ਮੱਝ ਹੋ ਗਈ, ਇੱਕ ਨੌ ਦੀ ਹੋ ਗਈ।
ਉਤਰੇ ਜਾਣਾ ਯਾਰ।